ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਲੋਕਾਂ ਨੇ ਇੱਕ ਖੇਡ ਬਣਾਤਾ, ਇੱਕ ਖੁੱਦੋ ਬਣਾਤੀ। ਇਧਰੋਂ ਬੈਟ ਮਾਰਦੇ ਉਧਰ, ਉਧਰੋਂ ਕੋਈ ਬੈਟ ਮਾਰਦਾ ਉਧਰ, ਛੱਕਾ ਟਪਾ ਦਿੰਦਾ। ਮਰਦੇ ਕਿਸਾਨ ਹੈ, ਭੁਗਤ ਕਿਸਾਨ ਰਹੇ ਹੈ, ਉਹਦੇ ਭਲਾਈ ਦੀ ਕੋਈ ਗੱਲ ਕਰਦਾ ਨਹੀਂ। ਆਪਣੇ ਆਪਣੇ ਸਾਰਿਆਂ ਨੇ ਦੁਕਾਨਾਂ ਖੋਲ੍ਹ ਰੱਖੀਆਂ।
ਪਰ ਲੱਗਦਾ ਮੀਟਿੰਗ ਤਾਂ ਦੁਬਾਰੇ ਹੋਊਗੀ ਕੋਈ ਜੀ?
ਜਾਖੜ ਜੀ, ਭਲਾਈ ਦੀ ਗੱਲ ਤਾਂ ਇਹੀ ਹੈ ਨਾ।
ਮਸਲਾ ਬੀਜੇਪੀ ਦਾ ਨਹੀਂ ਸਾਹਿਬ, ਬੀਜੇਪੀ ਪਿੰਡਾਂ 'ਚ ਵੜਦੀ ਹੈ, ਨਹੀਂ ਵੜਦੀ। ਬੀਜੇਪੀ ਪਹਿਲਾਂ ਇੰਨੇ ਸਾਲ ਕਿੱਥੇ ਪਿੰਡਾਂ 'ਚ ਵੜੀ ਸੀ? ਪਰ ਪੰਜਾਬ ਤਾਂ ਵਸਦਾ ਰਵੇ ਸਾਹਿਬ, ਰੌਲਾ ਤਾਂ ਪੰਜਾਬ ਦਾ ਹੈ। ਤੁਸੀਂ ਆਹੀ ਕਹਿਣਾ, ਤੁਸੀਂ ਤੁਸੀਂ ਫਿਰ ਆਹੀ ਕਹਿਣਾ ਚਾਹ ਰਹੇ ਹੋ ਨਾ ਵੀ ਪੰਜਾਬ 'ਚ ਬੀਜੇਪੀ ਪਿੰਡਾਂ 'ਚ ਨਾ ਜਾ ਵੜੇ।
ਕਿਉਂ ਲੱਗਦਾ ਵੀ ਹੱਲ ਨਹੀਂ ਹੋ ਰਿਹਾ ਜੀ ਮਸਲਾ ਇਹ?
ਇਹਦੇ ਵਿੱਚ ਦੋਨੋਂ ਦੇ ਸਹਿਮਤੀ ਹੈ, ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਦੀ, ਵੀ ਜੇ ਕਿਤੇ ਮਸਲਾ ਹੱਲ ਹੋ ਗਿਆ ਤਾਂ ਫਿਰ ਹੋ ਗਿਆ ਜੀ ਕੰਮ।
ਲੱਗਦਾ ਵੀ ਸਿਆਸਤ ਹੋ ਰਹੀ ਹੈ ਇਹ ਪੂਰੇ ਅੰਦੋਲਨ ਦੇ ਪਿੱਛੇ?
ਸਭ ਇਸ ਤਰ੍ਹਾਂ ਮੈਂ ਕੱਲ ਪਰਸੋਂ ਚ ਇਹਦੇ ਉੱਤੇ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ, ਜੋ ਕੁਝ ਮੈਂ ਸਮਝਦਾ ਬਤੌਰ ਕਿਸਾਨ, not as a leader of ਕਿਸਾਨ। ਮੈਨੂੰ ਇੰਨਾ ਵਹਿਮ ਨਹੀਂ ਵੀ ਮੈਂ ਕਿਸਾਨਾਂ ਦਾ ਲੀਡਰ ਹਾਂ, ਮੈਂ ਤਾਂ ਆਪ ਇੱਕ ਕਿਸਾਨ ਪਰਿਵਾਰ 'ਚ ਪੈਦਾ ਹੋਇਆ। ਮੈਂ ਕਿਸਾਨ ਦੀ ਜਿੰਨਾ ਦੁੱਖ ਦਰਦ ਸਮਝਦਾ ਤੇ ਜਿੰਨਾ ਮੈਂ ਮਹਿਸੂਸ ਕਰਨਾ ਵੀ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਲੋਕਾਂ ਨੇ ਇੱਕ ਖੇਡ ਬਣਾਤਾ, ਇੱਕ ਖੁੱਦੋ ਬਣਾਤੀ। ਇਧਰੋਂ ਬੈਟ ਮਾਰਦੇ ਉਧਰ, ਉਧਰੋਂ ਕੋਈ ਬੈਟ ਮਾਰਦਾ ਉਧਰ, ਛੱਕਾ ਟਪਾ ਦਿੰਦਾ। ਮਰਦੇ ਕਿਸਾਨ ਹੈ, ਭੁਗਤ ਕਿਸਾਨ ਰਹੇ ਹੈ, ਉਹਦੇ ਭਲਾਈ ਦੀ ਕੋਈ ਗੱਲ ਕਰਦਾ ਨਹੀਂ। ਆਪਣੇ ਆਪਣੇ ਸਾਰਿਆਂ ਨੇ ਦੁਕਾਨਾਂ ਖੋਲ੍ਹ ਰੱਖੀਆਂ।
ਪਰ ਲੱਗਦਾ ਮੀਟਿੰਗ ਤਾਂ ਦੁਬਾਰੇ ਹੋਊਗੀ ਕੋਈ ਜੀ?
ਜਾਖੜ ਜੀ, ਭਲਾਈ ਦੀ ਗੱਲ ਤਾਂ ਇਹੀ ਹੈ ਨਾ, ਸੈਂਟਰ ਵੀ ਗੱਲ ਕਰਨਾ ਚਾਹੁੰਦੀ ਹੈ, ਕਿਸਾਨ ਵੀ ਗੱਲ ਕਰਨਾ ਚਾਹੁੰਦੀ ਹੈ, ਕੋਈ ਤਾਂ ਅੱਗੇ ਆਊਗਾ ਨਾ।
ਉਹ ਗੱਲ ਬਿਲਕੁਲ ਹੋਣਾ ਚਾਹੀਦਾ, ਗੱਲ ਹੋਣੀ ਚਾਹੀਦੀ ਸਭ, ਗੱਲ ਬੈਠ ਕੇ ਹੋਣੀ ਚਾਹੀਦੀ ਹੈ, ਮਸਲਾ ਹੱਲ ਨਾਲ ਉਹਦੇ ਨਾਲ ਹੀ ਨਿਕਲੂਗਾ ਸਭ।
ਕੋਈ ਮੀਟਿੰਗ ਮੀਟਿੰਗ ਲੱਗਦਾ ਹੋਊਗੀ?
ਮੈਂ ਆਪ ਹੀ ਕਹਿ ਰਿਹਾ ਵੀ ਆ ਕਰ ਕੀ ਰਹੇ, ਕੀ ਖੇਡ ਕਾਦੀ।
ਤੁਸੀਂ ਕਰਾ ਦਿਓ, ਤੁਸੀਂ ਕਰਾ ਦਿਓ।
ਹਾਂਜੀ, ਮੈਨੂੰ ਇੰਨਾ ਵਹਿਮ ਨਹੀਂ ਆਪਣੇ ਆਪ ਤੇ, ਮੈਨੂੰ ਆਪਣੇ ਤੇ ਵਹਿਮ ਨਹੀਂ ਸਭ ਨਾ ਹੀ। ਕਿਉਂ ਦੇਖੋ, ਇਹ ਇਹ ਸਾਰੀਆਂ ਗੱਲਾਂ ਕਰਾਂਗੇ, ਇਹਨੂੰ ਇਸ ਮਸਲੇ ਨੂੰ ਗੰਭੀਰਤਾ ਨੂੰ ਰੋਲੋ ਨਾ।
ਚਲੋ ਲੋਕ ਸਭਾ ਚੋਣ ਲੋਕ ਸਭਾ ਚੋਣਾਂ ਨੂੰ ਲੈ ਕੇ ਸਰ ਹੋਈ ਕੋਈ ਚਰਚਾ, ਕੈਂਡੀਡੇਟਸ ਨੂੰ ਲੈ ਕੇ ਕੋਈ ਸ਼ਾਰਟਲਿਸਟ ਕੀਤਾ?
ਨਹੀਂ, ਇੱਥੇ ਇਸ ਕੋਰ ਕਮੇਟੀ 'ਚ ਨਹੀਂ, ਉਹਦੇ ਵਾਸਤੇ ਸਾਡੀ ਸਟੇਟ ਇਲੈਕਸ਼ਨ ਕਮੇਟੀ ਹੈ ਜਿਹੜੀ ਹੁਣ ਕੱਲ੍ਹ ਹੀ ਕਨਸਟੀਚਿਊਟ ਕੀਤੀ ਹੈ, ਤੇ ਦੋ ਚਾਰ ਦਿਨਾਂ 'ਚ ਉਹਦੀ ਮੀਟਿੰਗ ਹੋ ਕੇ ਉਹਦੇ ਬਾਅਦ ਪ੍ਰੋਸੈਸ ਦੇ ਰਾਹੀਂ ਕਿਵੇਂ ਲੋਕਾਂ ਨੂੰ ਕਿਹੜੇ ਕਿਹੜੇ ਕੈਂਡੀਡੇਟਸ ਹੈ ਸ਼ਾਰਟ ਲਿਸਟ ਕਰਕੇ ਉੱਤੇ ਜਿਵੇਂ ਭੇਜਣਾ ਹੈ ਨਾਮ ਵਗੈਰਾ ਪਾਰਲੀਮੈਂਟ ਬੋਰਡ 'ਚ, ਉਹ ਪ੍ਰੋਸੈਸ ਸਾਡੇ ਚਾਲੂ ਹੋਣਾ ਹੈ।
ਜੀ ਜੀ। ਕੋਈ ਅਰਜ਼ੀਆਂ ਵਗੈਰਾ ਆਉਣ ਲੱਗ ਗਈਆਂ ਲੋਕਾਂ ਨੇ?
ਨਹੀਂ, ਅਜੇ ਕੋਈ ਕਿਸੇ ਕਿਸਮ ਦੀ ਅਰਜ਼ੀਆਂ ਨਹੀਂ, ਇਸ ਲੈਵਲ ਤੇ ਅਰਜ਼ੀਆਂ ਨਹੀਂ ਹੁੰਦੀਆਂ, ਸਭ ਸਾਰਾ ਧਿਆਨ ਹੈ।
ਅੱਛਾ।
ਬਾਕੀ ਬੈਠ ਕੇ ਜਦੋਂ ਮੀਟਿੰਗ ਹੋਊਗੀ ਇਲੈਕਸ਼ਨ ਕਮੇਟੀ ਦੀ, ਉਹਦੇ ਬਾਅਦ ਅਸੀਂ ਕਰਾਂਗੇ।